ਮਾਨ ਦੇ ਅੰਗਰੇਜ਼ਾਂ ਨੂੰ ਨੌਕਰੀਆਂ ਦੇਣ ਵਾਲੇ ਬਿਆਨ ਉੱਤੇ ਬੇਰੋਜ਼ਗਾਰ ਅਧਿਆਪਕ ਭੜਕੇ ਹੋਏ ਨੇ। ਉਹਨਾਂ ਦਾ ਕਹਿਣਾ ਰਿਹਾ ਕਿ ਪਹਿਲਾਂ ਸਾਨੂੰ ਤਾਂ ਨੌਕਰੀਆਂ ਦੇ ਦਿਓ ਭਗਵੰਤ ਮਾਨ ਸਾਹਿਬ, ਅੰਗਰੇਜ਼ਾਂ ਦੀ ਗੱਲ ਤਾਂ ਅਸੀਂ ਬਾਅਦ ਵਿੱਚ ਕਰਾਂਗੇ। ਸੋ ਹਾਂ, ਮੁੱਖ ਮੰਤਰੀ
ਕਾਲਜ ਦੇ ਵਿੱਚ ਜਦੋਂ ਗਾਊਨ ਪਾ ਕੇ ਡਿਗਰੀ ਦਿੱਤੀ ਜਾਂਦੀ ਹੈ, BA ਦੀ, MA ਦੀ, MBA ਦੀ, ਤਾਂ ਕਿਹਾ ਜਾਂਦਾ ਕਿ ਇਹ ਦਿਨ ਸਟੂਡੈਂਟ ਲਈ ਬਹੁਤ ਸਭ ਤੋਂ ਵੱਧ ਖੁਸ਼ੀ ਦਾ ਹੁੰਦਾ ਹੈ। ਹੁੰਦਾ ਸਭ ਤੋਂ ਵੱਧ ਖੁਸ਼ੀ ਦਾ ਹੀ ਹੈ ਉਹ, ਕਾਲਜ ਵਾਲਿਆਂ ਨੂੰ ਕਹਿਣਾ, ਮੈਂ ਤੁਹਾਨੂੰ ਨਹੀਂ ਕਹਿੰਦਾ। ਪਰ ਉਸ ਤੋਂ ਅਗਲੇ ਦਿਨ ਸੰਘਰਸ਼ ਸ਼ੁਰੂ ਹੋ ਜਾਂਦਾ ਹੈ। ਡਿਗਰੀ ਲੈ ਕੇ ਜਗ੍ਹਾ ਜਗ੍ਹਾ ਜਾ ਕੇ ਧੱਕੇ ਖਾਣੇ ਪੈਂਦੇ ਆ। ਮੈਂ ਇਹੋ ਜਿਹੇ ਬੱਚਿਆਂ ਨੂੰ ਵੀ ਜਾਣਦਾ, PhD ਕਰਕੇ, MBA ਕਰਕੇ ਆਈਲੈਟਸ ਕਰ ਰਹੇ ਨੇ। ਅਸੀਂ ਆਈਲੈਟਸ ਨੂੰ ਡਿਗਰੀ ਸਮਝ ਬੈਠੇ, ਇੱਕ ਇੰਗਲਿਸ਼ ਦਾ ਛੋਟਾ ਜਿਹਾ ਟੈਸਟ ਹੈ। ਸੋ ਇਹੋ ਜਿਹੀਆਂ ਯੂਨੀਵਰਸਿਟੀਆਂ ਨੂੰ ਪ੍ਰਮੋਟ ਕਰਨ ਦੀ ਲੋੜ ਹੈ, ਜਿਹੜੀਆਂ ਬੇਰੁਜ਼ਗਾਰ ਨਹੀਂ ਪੈਦਾ ਕਰਦੀਆਂ, ਜਿਹੜੀਆਂ ਇੱਕ ਸਿੱਖਿਅਤ, ਟੈਕਨੀਕਲੀ ਐਜੂਕੇਟਡ ਸਟੂਡੈਂਟ ਪੈਦਾ ਕਰਦੀਆਂ ਨੇ। ਇਹ ਭੁੱਖੇ ਨਹੀਂ ਮਰਦੇ। ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਤੁਸੀਂ ਸਾਡੇ ਦੇਸ਼ ਦਾ ਸਰਮਾਇਆ ਹੋ, ਤੁਸੀਂ ਇੱਥੇ ਹੀ ਰਹਿਣਾ, ਦੇਸ਼ ਨੂੰ ਸਰਵ ਕਰਨਾ ਹੈ, ਬ੍ਰੇਨ ਡਰੇਨ ਬਿਲਕੁਲ ਰੋਕਣਾ ਹੈ। ਥੋੜਾ ਜਿਹਾ ਮੌਕਾ ਦੇ ਦਿਓ। ਅਸੀਂ ਇਸ ਤਰ੍ਹਾਂ ਦੀਆਂ ਪਲੈਨਿੰਗਾਂ ਕਰ ਰਹੇ ਹਾਂ ਕਿ ਇੱਥੇ ਅੰਗਰੇਜ਼ ਨੌਕਰੀਆਂ ਮੰਗਣ ਆਇਆ ਕਰਨਗੇ ਕਿ ਇੱਥੇ ਇੰਨੀ ਵਧੀਆ ਫੈਕਟਰੀ ਲੱਗ ਗਈ, ਸਾਨੂੰ ਉੱਥੇ ਕੰਮ ਮਿਲ ਜਾਏ।
ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਸਟੇਟਮੈਂਟ ਦਿੱਤੀ ਜਾ ਰਹੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਹੁਣ ਗੋਰੇ ਵੀ ਆ ਕੇ ਨੌਕਰੀਆਂ ਕਰਨਗੇ, ਜੌਬ ਕਰਨਗੇ, ਅਸੀਂ ਇਸ ਤਰ੍ਹਾਂ ਦੀਆਂ ਪਾਲਿਸੀਆਂ ਜਿਹੜੀਆਂ ਉਹ ਲੈ ਕੇ ਆਵਾਂਗੇ। ਸੋ ਸਭ ਤੋਂ ਪਹਿਲਾਂ ਸਾਡੀ ਸਰਕਾਰ ਦੇ ਅੱਗੇ, CM ਸਾਹਿਬ ਦੇ ਅੱਗੇ ਬੇਨਤੀ ਹੈ ਕਿ ਜਿਨ੍ਹਾਂ ਨੂੰ, ਨੌਜਵਾਨਾਂ ਨੂੰ, ਯੂਥ ਨੂੰ ਤੁਸੀਂ ਬਹੁਤ ਵੱਡੇ ਵੱਡੇ ਲਾਰੇ ਲਾਏ ਆ, ਅਸੀਂ CM ਸਾਹਿਬ ਨੂੰ ਕਹਿਣਾ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜਿਹੜੀ ਬੇਰੁਜ਼ਗਾਰੀ ਹੈਗੀ ਹੈ, ਸਭ ਤੋਂ ਪਹਿਲਾਂ ਉਹਨਾਂ ਨੂੰ ਰੁਜ਼ਗਾਰ ਜਿਹੜਾ ਮੁਹੱਈਆ ਕਰਵਾਇਆ ਜਾਵੇ। ਉਹਨਾਂ ਦੀਆਂ ਕਾਂਗਰਸ ਦੇ ਟਾਈਮ ਦੀਆਂ ਪਈਆਂ ਹੋਈਆਂ ਪੈਂਡਿੰਗ ਭਰਤੀਆਂ ਨੂੰ ਜਿਹੜਾ ਹੈ ਉਹ ਪੂਰਾ ਕੀਤਾ ਜਾਵੇ, ਜਿਹਦੇ ਵਿੱਚ ETT ਦੀ 2364 ਪੋਸਟ, 6635 ਅਤੇ 5994 ਦਾ ਆਨਲਾਈਨ ਪੋਰਟਲ ਖੋਲ੍ਹਿਆ ਜਾਵੇ। ਜਿਨ੍ਹਾਂ ਨੂੰ ਕਾਂਗਰਸ ਦੇ ਟਾਈਮ ਰੁਜ਼ਗਾਰ ਨਹੀਂ ਮਿਲਿਆ, ਉਹਨਾਂ ਨੂੰ, ਜਿਹੜੇ ਸਾਥੀ ਓਵਰਏਜ ਹੋ ਚੁੱਕੇ ਨੇ, ਉਹਨਾਂ ਨੂੰ ਵਨ ਟਾਈਮ ਦਾ ਜਿਹੜਾ ਇੱਕ ਮੌਕਾ ਜਿਹੜਾ ਉਹ ਦੇ ਦਿੱਤਾ ਜਾਵੇ, ਤਾਂ ਜੋ ਉਹਨਾਂ ਨੂੰ ਵੀ ਰੁਜ਼ਗਾਰ ਮਿਲ ਸਕੇ। ਸੋ ਅਸੀਂ CM ਸਾਹਿਬ ਦੇ ਅੱਗੇ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਗੋਰਿਆਂ ਨੂੰ ਰੱਖਣ ਤੋਂ ਪਹਿਲਾਂ ਪਹਿਲਾਂ ਪੰਜਾਬੀਆਂ ਬਾਰੇ ਜ਼ਰੂਰ ਸੋਚ ਲਿਓ। ਜਿਹੜਾ ਇੱਥੋਂ ਦਾ ਯੂਥ ਹੈ, ਉਹ ਜਿਹੜਾ ਨਸ਼ਿਆਂ ਦੇ ਵੱਲ ਜਾ ਰਿਹਾ ਹੈ, ਜਿਹੜਾ ਗਲਤ ਰਸਤਿਆਂ ਵੱਲ ਜਾ ਰਿਹਾ ਹੈ, ਉਹਨਾਂ ਨੂੰ ਤੁਸੀਂ ਰੁਜ਼ਗਾਰ ਪਹਿਲ ਦੇ ਆਧਾਰ ਤੇ ਦਿਓ। ਗੋਰਿਆਂ ਦੀ ਗੱਲ ਜਿਹੜੀ ਹੈ ਉਹ ਬਾਅਦ ਵਿੱਚ ਕਰਿਓ।